ਕੀ ਹਾਲ ਆ?
ਕਿਵੇਂ ਆ?
ਵਧੀਆ, ਤੂੰ ਸੁਣਾ?
ਵਧੀਆ, ਕੀ ਕਰਦਾ?
ਉਹ ਕੁਛ ਨਹੀਂ ਯਾਰ, ਟਾਈਮ ਪਾਸ ਕਰਦਾ ਸੀ ਬੈਠਾ।
ਕਿਵੇਂ ਨੇ ਤੇਰੇ ਮੁਰਗੇ ਮਰ ਗਏ ਆ? ਛੱਡੀ ਛੁੱਡੀ ਨਹੀਂ ਹੈਗੇ, ਦੁੱਧ ਨਹੀਂ ਬਾਹਰ ਬੂਰ, ਕੀ ਚੱਕਰ ਹੈ?
ਮੁਰਗੇ ਯਾਰ ਕੱਟ ਰਹੇ ਨੇ, ਮੈਂ ਸੋਚਦਾ ਸੀ ਥੋੜੇ ਜਿਹੇ ਹੋਰ ਪਾ ਲਈਏ।
ਅੱਛਾ, ਤੇ ਹਾਂ ਉਹ ਉਹਦਾ ਕੀ ਬਣਿਆ ਜਿਹੜਾ ਆਪਣੇ ਉੱਤੇ ਬੰਦਾ ਆ ਫੜਿਆ ਦੀ, ਕੁਛ ਕਰਿਆ ਉਹਦਾ ਫਿਰ?
ਉਹਦਾ ਕੀ ਕਰਨਾ ਦੀ ਯਾਰ, ਛੱਡਤਾ ਬਸ।
ਹਾਂ, ਆਈਂ ਛੱਡਤਾ ਯਾਰ, ਇਹ ਤਾਂ ਮਾੜੀ ਗੱਲ ਆ।
ਹੋਰ ਹੋਰ ਕੀ ਕਰਦੇ
ਉਹ ਜਦੋਂ ਆਇਆ ਤੈਨੂੰ ਫੜਨਾ ਸੀ, ਤੈਨੂੰ ਕਹਿ ਤਾਂ ਉਹਦੇ ਵੀ ਕਟਾਪਾ ਕਰ।
ਯਾਰ, ਨਸ਼ੇੜੀ ਤਾਂ ਹੈਗਾ, ਉਹਦਾ ਕੀ ਕਰੀਏ ਹੁਣ।
ਖੇਤ ਕਣੀ ਨਹੀਂ ਗਿਆ?
ਖੇਤ ਯਾਰ ਸੋਚਦਾ ਸੀ ਮਾਰਿਆ ਮੈਂ ਗੇੜਾ, ਦੇਖਦੇ ਆ, ਪਾਣੀ ਪੂਣੀ ਵੀ ਲਾਣਾ ਯਾਰ।
ਖੇਤ ਕਣੀ ਚੱਲੀਏ ਫਿਰ?
ਚੱਲ
ਆ ਫਿਰ ਉੱਧਰ ਚੱਲਦੇ ਆ, ਦੇਖਦੇ ਆ।
ਦੇਖ ਲੈਂਦੇ ਨਾਲੇ ਯਾਰ।
ਇਹ ਆਪਾਂ ਵਾਹ ਕੱਟ ਲਾ ਮੈਂ। ਅੱਜ ਹਨਾ ਮੌਸਮ ਘੈਂਟ ਹੋ ਰਿਹਾ ਵੈਸੇ, ਆਪਾਂ ਖੇਤ ਤਾਂ ਜਾ ਰਹੇ ਹਾਂ, ਦੇਖ ਬੱਦਲ ਜੇ ਹੋ ਰਿਹਾ, ਮਿਲਾ ਮੀਂਹ ਆਊਗਾ।
ਹੂੰ, ਸੋਹਣਾ ਹੋ ਰਿਹਾ ਯਾਰ।
ਕੋਈ ਬਣਾਈਏ ਨਾ ਫਿਰ ਅੱਜ ਆਪਾਂ ਰੱਖੀਏ ਕੋਈ ਪ੍ਰੋਗਰਾਮ ਆਪਣੇ।
ਕਰ ਕਰ ਲਾਂਗੇ ਸ਼ਾਮ ਨੂੰ।
ਓ ਚਾਚਾ ਕਿਵੇਂ ਆ?
ਵਧੀਆ ਵਧੀਆ ਭਤੀਜਾ।
ਬੜੀ ਚੰਗੀ ਕੀਤੀ, ਉਹ ਪਤੰਦਰਾ ਭੱਜ ਗਿਆ ਉਦਣ।
ਕਿੱਦੇ?
ਉਹਦੇ ਮੁਰਗਾ।
ਮੁਰਗਾ ਉਹ ਮੈਨੂੰ ਪਤਾ ਲੱਗ ਗਿਆ ਬੰਦੇ ਆ ਗਏ, ਮੈਂ ਹਾਕ ਮਾਰ ਲਈ ਤੀ, ਫਿਰ ਮੈਂ ਪਰਲੇ ਪਾਸੇ ਟੱਪ ਗਿਆ। ਤੈਨੂੰ ਹਾਕ ਤਾਂ ਮਾਰੀ, ਤੈਨੂੰ ਸੁਣੀ ਨਹੀਂ ਤੀ।
ਉਹਦਾ ਚਾਚਾ ਉਹੀ ਕੰਮ ਕਰ ਗਿਆ, ਮੈਨੂੰ ਮੈਨੂੰ ਚਪੇੜਿਆਂ ਨਾਲ ਦਾ ਖੱਲਿਆ ਇਹਨਾਂ ਨੇ ਦੁਬਾਰਾ।
ਉਹ ਕਿਵੇਂ ਆ ਗਏ, ਕਿਵੇਂ ਪਤਾ ਲੱਗ ਗਿਆ?
ਵਾਹ ਤੇਰੇ। ਹਾਂ ਚਾਚਾ,
ਉਹਦੇ ਵਾਲੀ ਗੱਲ ਫਿਰ ਮੇਰੇ ਨਾਲ ਤਾਂ ਨਹੀਂ ਲਿਆ ਤੈਂ?
ਮੈਂ ਨਹੀਂ ਲਿਆ ਚਾਚਾ, ਪਰ ਤੂੰ ਮਾੜੀ ਕਰ ਗਿਆ ਮੇਰੇ ਨਾਲ।
ਮ- ਮਾੜੀ ਕੀ ਕਰ ਗਿਆ ਭਤੀਜੇ ਤੇਰੇ ਨਾਲ?
ਨਾ ਚਾਚਾ,
ਮੈਂ ਤੈਨੂੰ ਪੁੱਤਾਂ ਵਾਂਗੂ ਪਾਲੇ, ਤੇਰੇ ਨਾਲ ਮਾੜੀ ਕਰੂੰਗਾ ਮੈਂ?
ਨਹੀਂ ਚਾਚਾ,
ਕੀ ਹੋ ਗਿਆ ਫਿਰ ਉਹਦੇ? ਉਹ ਹੋ ਗਿਆ ਆ ਗਿਆ। ਤੂੰ ਮੇਰਾ ਇੱਕ ਕੰਮ ਕਰਦਾ ਛੋਟਾ ਜਿਹਾ।
ਮੈਂ ਨਹੀਂ ਯਾਰ, ਤੂੰ ਤਾਂ ਉਦਣ ਵੀ ਮੈਨੂੰ ਫਸਾ ਗਿਆ।
ਉਹ ਨਹੀਂ, ਪਊਆ ਲਿਆ ਕੇ ਦੇਣਾ ਇੱਕ ਛੋਟਾ ਜਿਹਾ ਠੇਕੇ ਤੋਂ।
ਹਾਂ ਜਾਂ ਮੈਨੂੰ ਲਵਾਈਆਂ ਕੁੱਟ ਲੈ ਦੇ ਪੈਸੇ ਫਿਰ।
ਹਾਂ, ਲਾ ਲਾ ਲਈ, ਲਾ ਲਈ ਘੁੱਟ ਲਾ ਲਈ ਤੂੰ। ਪਊਆ ਲਿਆ ਦੀ, ਆਹ ਗੀਜਾ ਭੈਣ ਦਾ ਫਸਦਾ ਬਾਲਾ। ਲੈ, ਲਿਆ ਦੀ ਚੰਗਾ।
ਚੱਲ ਠੀਕ ਆ, ਆ ਗਿਆ ਮੈਂ, ਚੰਗਾ ਗਿਆ ਤੇ ਆਇਆ।
ਹਾਂ, ਟਾਈਮ ਟਾਈਮ ਇਹ ਨਾਲ ਆਈ, ਛੇਤੀ ਆ ਜੀ।
ਕੀ ਹੋ ਗਿਆ? ਕੁਛ ਨਹੀਂ, ਉਹ ਉਹ ਕੱਖ ਆ। ਜ਼ਮੀਨ ਕਿੰਨਾ ਦੀ ਆ?
ਇਹ ਤਾਂ ਸਰਦਾਰਾਂ ਨੇ ਦਿੱਤੀ ਹੋਈ ਆ ਠੇਕੇ ਤੇ।
ਓਏ ਉਹ ਨਹੀਂ ਆਉਂਦਾ ਹੋਏ, ਉਹ ਦੇ ਜਿਹੜਾ ਉਹਦੇ ਬਾਗਲ ਚ ਫੜਿਆ ਸੀ ਆਪਾਂ ਨੇ। ਫੜੀ ਓਏ ਆ ਸੀ ਓਏ, ਫੜ ਫੜ ਫੜ।
ਬਾਈ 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 ਕਿੱਧਰ ਆਈ ਤੀ ਓਏ?
ਇੱਧਰ ਕੀ ਕਰਦਾ ਫਿਰਦਾ ਓਏ?
ਹੈ ਬਾਈ, ਬਾਈ ਮੈਂ ਤਾਂ ਚਾਚੇ ਲਵੋ।
ਇੱਧਰ ਇੱਧਰ ਕੀ ਕਰਦਾ ਫਿਰਦਾ? ਕਿਹੜੇ ਚਾਚੇ ਲਵਾ?
ਕਿਹੜੇ ਚਾਚੇ ਲਵਾ?
ਚਾਚੇ ਲਵੋ, ਉਹੀ ਜਿਹਨੇ ਭੇਜਿਆ ਸੀ ਤੁਹਾਡੇ ਬਾਗਲ ਚ।
ਕਿਹੜਾ ਉਹ? ਇੱਧਰ ਹੈਗਾ ਉਹ।
ਇੱਧਰ ਬੈਠਾ।
ਬਾਈ ਉਹ ਮੋਟਰ ਤੇ ਬੈਠਾ,
ਕਿਹੜੀ ਤੇ ਉਹ ਪਰਾਂ?
ਉਹ ਪ- ਪਰਾਂ ਨੀ ਜਿਹੜੀ ਦੋ ਜਾਮਣਾ ਕੱਢ।
ਚੱਲ ਫਿਰ ਆ ਆਇਆ ਨਾਲ ਚੱਲ।
ਨਾ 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 ਬਾਈ ਬਣੇ,
ਕਿਉਂ?
ਚੱਲ ਚੱਲ
ਬਾਈ ਮੈਨੂੰ ਤਾਂ ਛੱਡ ਦੇ ਹੁਣ ਯਾਰ, ਜਾਣ ਦੋ ਮੈਨੂੰ।
ਉਹ ਫਿਰ ਤੂੰ ਦੱਸ ਵੀ ਉਹਨੂੰ
ਦੱਸ।
ਮੇਰਾ ਤਾਂ ਉਦਣ ਸੋਨੇ ਕੁੱਟ ਕਟਾਪਾ ਬਥੇਰਾ ਕਰ ਲਿਆ, ਛੱਡ ਦੋ ਯਾਰ, ਐਂ ਕਾਹਨੂੰ ਕਰਦੇ ਹੋ ਬਾਈ?
ਵੀ ਇਹੀ ਤੈਂ ਭੇਜਿਆ ਸੀ।
ਨੇ ਯਾਰ ਉਹ ਚਾਚੇ ਕੋਲ ਤੁਸੀਂ ਕਰ ਲਓ ਦੋਵੇਂ ਜਾ ਕੇ ਬਾਈ ਬਣੇ।
ਫਿਰ ਚਾਚੇ ਕੋਲ ਤਾਂ ਗੱਲ ਕਰਨੀ ਪਊ।
ਕਾਹਨੂੰ ਯਾਰ ਬਾਈ ਨੇ ਯਾਰ, ਮੇਰੇ ਦੁਬਾਰੋਂ ਫੇਰ ਉਹ ਤੋਂ ਪਵਾਉਂਗੇ, ਕੀ ਫਾਇਦਾ
ਚੱਲ ਜਾ, ਕੋਈ ਨਾ,
ਚੱਲ
ਬਾਈ
ਤੇਰੇ ਉੱਥੇ ਹੀ
ਜਾ ਵਗ ਜਾ,
ਬਣੇ ਯਾਰ, ਅੱਜ ਤੋਂ ਬਾਅਦ ਨਹੀਂ ਮੈਂ ਵੜਦਾ।
ਬੈਠੇ ਹੋ, ਉੱਥੇ ਹੀ ਬੈਠੇ ਹੋ।
ਉੱਥੇ ਬੈਠਾ ਬਾਈ।
ਚੱਲ ਆਏ, ਉਸੇ ਨੂੰ ਦੇਖਦੇ ਆ, ਉਸੇ ਨੂੰ ਦੇਖਦੇ ਆ।
ਅੱਗੇ ਤੋਂ ਨਾ ਦਿਖ ਜੀ। ਚੱਲ
ਆ ਜਾ ਆ ਜਾ, ਭੱਜਿਆ
Thank you
ਵਗ ਜਾ ਵਗ ਜਾ।
ਭੱਜ ਗਿਆ ਕਿਤੇ ਲੰਘ ਜੇ।
ਬਾਈ, ਤੁਸੀਂ ਬਹੁਤ ਚੰਗੇ ਹੋ।
ਆ ਜਾ ਛੇਤੀ।
ਓਏ ਹੋ ਦੇਖੋ, ਉਹ ਖੜਾ ਮੋਟਰ ਤੇ, ਉਹੀ ਹੈਗਾ, ਉਹੀ ਆ ਹਨਾ।
ਉਹੀ ਆ, ਉਹੀ ਆ।
ਆਇਆ ਦੇਖੀ ਫਿਰ ਚੱਲੀ ਆ। ਆ ਖੜਾ, ਉਹਨੂੰ ਪੁੱਛ ਓਏ ਕੀ ਕਹਿੰਦਾ ਇਹ।
ਕਿਵੇਂ ਆ ਚਾਚਾ?
ਵਧੀਆ ਭਤੀਜ ਵਧੀਆ,
ਔਰ ਫਿਰ ਕੀ ਕਰਦਾ ਫਿਰਦਾ?
ਹਾਂ
ਡਾਂਗ ਬੜੀ ਸੋਹਣੀ ਰੱਖੀ
ਬਸ ਆ ਖੜੇ ਤੀ
ਆ ਭੈਣ ਦੇ ਤਾਰਾਂ ਵਾਲੀ ਓਏ।
ਫਿਰਦਾ ਚਾਚਾ, ਕੀ ਚੱਕਰ ਆ?
ਤਾਰ ਵਾਲੀ ਵਾਸਤੇ ਰੱਖੀ ਆ ਕੁੱਤਿਆਂ ਵਾਸਤੇ।
ਔਰ ਫਿਰ ਇੱਥੇ ਹੀ ਕਰਦਾ ਇਹ?
ਯਾਰ ਫਿਰ ਕੀ ਕਰਦਾ ਦੀ ਰਾਮਗੀ ਰਾਮਗੀ
ਜੀਰੀ ਰਮਾਰੇ ਦੀ ਯਾਰ ਅੱਜ ਆ ਨੱਕਾ ਤੋਂ ਰਹਿ ਬਸ ਰਮਨ ਵਾਲੀ ਆ ਥੋੜੀ ਰਹਿ ਗਈ।
ਫਿਰ ਮੁਰਗਾ ਕਿਵੇਂ ਬਣਿਆ?
ਕਿਹੜਾ ਮੁਰਗਾ?
ਉਹ ਜਿਹੜਾ ਉਹਦੇ ਆਏ ਤੀ ਲੈਣ ਫਿਰ ਤੁਸੀਂ
ਉਹੀ ਜਿਹੜਾ ਤੇਰੇ ਭਤੀਜ ਨੂੰ ਲੈਣ ਭੇਜਿਆ ਸੀ।
ਮੈਨੂੰ ਨਹੀਂ ਪਤਾ ਕੀ ਕਰਿਆ ਉਹਨੇ ਕੀ ਨਾ,
ਉਹ ਕੰਧ ਟੱਪ ਕੇ ਤਾਂ ਆਏ ਸੀ ਉਹਦੇ।
ਪਤਾ।
ਪਤਾ ਨਹੀਂ ਮੈਨੂੰ, ਮੈਨੂੰ ਨਹੀਂ ਪਤਾ ਭਤੀਜਾ, ਉਹਨੂੰ ਹੀ ਪੁੱਛਿਆ ਕਿ ਉਹ ਤਾਂ ਮੇਰੇ ਲਈ ਲੈ ਕੇ ਵੀ ਨਹੀਂ ਆਇਆ।
ਤੇਰੇ ਭਤੀਜ ਨੇ ਦੱਸਿਆ ਓਏ, ਉਹਨੇ ਦੱਸਿਆ ਸਾਨੂੰ।
ਪਤਾ ਨਹੀਂ ਫਿਰ ਕੱਲਾ ਖਾ ਗਿਆ ਹੋਊਗਾ ਉਹ।
ਆ ਫੜੀ ਓਏ, ਮੈਂ ਪੁੱਛਦਾ ਹੋਰ ਫਿਰ ਕਿਵੇਂ ਆ, ਦੱਸ ਤਾਂ ਦੇ। ਉਹਦੇ ਆਏ ਤੁਸੀਂ
ਹੋਰ ਉਹਦੇ ਆਏ ਤਾਂ ਹੈਗੇ ਤੀ, ਮੈਂ ਨਹੀਂ ਤੀ ਨਾ ਨਾਲ
ਕਿਉਂ ਨਹੀਂ ਦੀ? ਉਹਨੇ ਦੱਸਿਆ ਸਾਨੂੰ।
ਨਾ ਕੱਲਾ ਦੀ ਉਹ ਕੱਲੇ, ਉਹ ਕੱਲੇ ਦੀ।
ਮੰਨ ਜਾ, ਮੰਨ ਜਾ, ਹਲੇ ਵੀ ਟਾਈਮ ਆ, ਮੰਨ ਜਾ। ਜੀ ਭੈਣ ਨੂੰ ਐ ਨੀ ਮੰਨਦਾ, ਫੜ ਇਹਨੂੰ ਓਏ।
ਮੈਂ ਕਿੱਥੇ
ਮੰਨ ਜਾ ਤੇਰੀ ਭੈਣ।
ਉਹ ਕੱਲਾ ਕੱਲਾ ਦੀ।
ਮੰਨੇਗਾ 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 ਕਿ ਨਾ? ਦਾਦੇ
ਹਾਂ ਮੈਂ ਹੀ ਭੇਜਿਆ ਦੀ ਪਾਰਾ, ਕੀ ਦੱਸਾਂ ਯਾਰ, ਦੱਸਿਆ ਤਾਂ ਮੈਨੂੰ ਆਉਣੇ ਦੀ।
ਕਿਹਨੇ ਭੇਜਿਆ ਸੀ ਦੱਸ ਸਾਨੂੰ। ਇਹਨੂੰ ਆਏ ਨਹੀਂ, ਇਹਨੂੰ ਖਾਲ ਚ ਪਾਇਆ, ਨਹੀਂ ਮੰਨਦਾ, ਇਹ ਨਹੀਂ ਮੰਨਦਾ, ਪਾ ਇਹਨੂੰ। ਮੰਨ ਜਾ, ਦੱਸ, ਮੰਨ ਜਾ।
ਚਾਚਾ ਮੰਨਦਾ।
ਦੱਸ ਭੈਣ
ਫੜ ਲਿਆ।
ਮੇਰਾ ਹੱਥ ਵਿੱਚ ਫੜ
ਓਏ ਓਏ
ਮੇਰਾ ਦੱਸ ਤੇਰੀ ਭੈਣ ਦੀ ਭੱਜੇਗਾ ਸਾਲੇ ਬੁੜੇ ਦੇ ਜਾਣੇ ਬਹੁਤ ਆਊ
ਆ ਕਿੱਥੇ ਜਾਏਗਾ ਸਾਲਿਆ?
ਆ ਆ
ਤੇ ਹੈ ਹੈ।
ਉਹੀ ਥੋੜੀ ਲੋਕਾਂ ਨੇ ਮੁਰਗੇ ਖਾ ਖਾ ਹੋਈ ਐ ਨਹੀਂ ਜਾਣਾ।
ਮੈਂ ਤਾਂ ਕਿਸੇ ਦਾ ਨਹੀਂ ਖਾਦਾ ਮੁਰਗਾ, ਮੈਂ ਤਾਂ ਮਦਦ ਲਿਆਉਣਾ।
ਕਰਨ ਕੀ ਐ ਦੀ ਤੂੰ ਤੇ?
ਮੈਂ ਤਾਂ ਕੁਛ ਵੀ ਨਹੀਂ, ਮੈਂ ਤਾਂ ਨਾਲ ਲੈ ਆਈ ਤੀ ਉਹ ਜਵਾਕ ਆ।
ਇਹਨੂੰ ਇਹਨੂੰ ਬਾਹਰ ਕੱਢ, ਬਾਹਰ ਕੱਢ, ਬਾਹਰ ਕੱਢ, ਭੈਣ ਬਾਹਰ ਕੇ ਬਾਹਰ ਕੱਢ।
ਬਾਹਰ ਨਿਕਲ, ਨਿਕਲ ਬਾਹਰੇ। ਲੱਤ ਤੋਂ ਵੜ ਕੇ ਚੱਕਾ ਦੇਖੀ।
ਦੱਸ ਓਏ, ਦੱਸ
ਕੀ ਦੱਸਾਂ ਨਾ, ਛੱਡ ਦੋ ਮੈਨੂੰ, ਮੈਂ ਨਹੀਂ ਆਉਂਦਾ।
ਅੱਗੇ ਤੋਂ ਆਏਗਾ ਇਹ ਕੰਮ ਕਰਨਾ? ਨਾ ਤੂੰ ਸਾਨੂੰ ਆਪ ਕਹਿੰਦਾ ਸੀ ਆਪ ਤੈਨੂੰ ਖਵਾ ਦਿੰਦੇ ਇੱਧਰਲੇ।
ਮੈਂ ਨਹੀਂ ਗਿਆ ਤੀ,
ਨਾ ਸਾਨੂੰ ਤੂੰ ਪਹਿਲਾਂ ਕਹਿੰਦਾ ਸੀ ਤੈਨੂੰ ਖਵਾ ਦਿੰਦੇ, ਸਾਡੇ ਘਰੇ ਬੰਦੇ ਭੇਜਣ ਦੀ ਕੀ ਲੋੜ ਆ ਤੈਨੂੰ?
ਮੈਂ ਨਹੀਂ ਭੇਜਿਆ। ਉਹ ਭਤੀਜਾ ਪਤਾ ਨਹੀਂ ਕਿੱਥੋਂ ਦਾ ਉਹ, ਉਹਨੇ ਭੇਜਿਆ ਤੀ।
ਹਾਂ ਉਹਨੇ ਕਿ ਭੇਜਿਆ ਸੀ?
ਸਾਨੂੰ ਸਭ ਦੱਸਿਆ ਉਹਨੇ।
ਮੇਰੀ ਗੱਲ ਸੁਣ, ਖਾਣਾ ਹੁੰਦਾ ਸਾਨੂੰ ਕਹਿ ਦੇ ਕਰ, ਪਤਾ ਆਪਣੀ ਜਗ੍ਹਾ ਬੰਦੇ ਵੜਦੇ ਨੇ ਆ ਕੇ।
ਠੀਕ ਠੀਕ ਆ,
ਇੱਥੇ ਇਹਨੂੰ ਉੱਥੇ ਲਿਜਾ ਕੇ ਖਵਾਨੇ ਮੁਰਗੇ।
ਹਾਂ
ਚੱਲ ਚਾ
ਠੀਕ।
ਅੱਜ ਤਾਂ ਤੈਨੂੰ,
ਖੜਾ ਓਏ,
ਅੱਜ ਤਾਂ ਖਵਾ ਦੋ ਫਿਰ।
ਅੱਜ ਤਾਂ ਮੇਰੀ ਗੱਲ ਸੁਣ, ਅੱਜ ਤਾਂ ਤੂੰ ਉਹਨੂੰ ਭੇਜਤਾ, ਕੱਲ ਨੂੰ ਕਿਸੇ ਹੋਰ ਨੂੰ ਭੇਜੇਗਾ।
ਹਾਂ
ਖੜਾ ਹੋ, ਖੜਾ
ਅੱਜ ਤਾਂ ਖਵਾ ਦੋਗੇ?
ਚਾ ਤੈਨੂੰ ਖਵਾਵਾਂਗੇ, ਚੱਲ।
ਖੜਾ ਹੋ, ਖੜਾ। ਫਾਲਕਣਿਆ ਅੱਗੇ ਤੋਂ ਨਾ ਇਹੋ ਜਿਹਾ ਕੁਛ ਕਰੀ, ਅੱਜ ਤੈਨੂੰ ਛੱਡਤਾ ਸੀ ਇੰਨਾ ਕੁਛ ਕਰਕੇ।
ਨਾ ਨਾ ਅੱਗੇ ਤਾਂ ਨਹੀਂ ਕਰਦਾ, ਪਤਾ ਲੱਗ ਗਿਆ ਮੈਨੂੰ, ਬਾਅਦ ਮੈਂ ਪੈਂਦੀਆਂ ਨੇ।
ਜੇ ਤੂੰ ਕਹਿਣਾ ਪੰਚਾਇਤ ਇਕੱਠਾ ਲੈ ਜਾਣਾ ਸੀ, ਤੈਨੂੰ ਪੰਚਾਇਤ ਲੈ ਜਾਣਾ।
ਨਾ ਨਾ ਬਸ ਮਾਫ ਕਰ ਦੋ, ਪੰਚਾਇਤ ਤੱਕ ਗੱਲ ਨਹੀਂ ਉਹ ਕਰਨੀ, ਚੌਂਕੜੀ ਹੇਠਾਂ ਮੇਰੀਆਂ ਗੱਲਾਂ ਕਰਿਆ ਕਰਨਗੇ।
ਹਾਂ ਆਈ ਫਿਰ ਹੁਣ ਪਤਾ ਵੀ ਲੱਗੇ ਲੋਕਾਂ ਨੂੰ ਤੂੰ ਇਹੋ ਜਿਹਾ ਕੁਛ ਕਰਦਾ,
ਗੱਲਾਂ ਤਾਂ ਹੁਣ ਵੀ ਹੋਣਗੀਆਂ।
ਨਾ ਨਾ ਹੁਣ ਨਹੀਂ ਹੁੰਦੀਆਂ, ਹੁਣ ਬਖਸ਼ ਦੋ ਬਸ, ਤੁਸੀਂ ਆਪਣੇ ਚ ਹੀ ਦੱਬ ਦੋ।
ਉਹ ਵੀ ਆਪਦੇ ਘਰੇ।
ਚੱਲ ਕੋਈ ਨਹੀਂ, ਦੱਬਾਂਗੇ, ਤੂੰ ਚੱਲ ਤਾਂ ਸਹੀ ਨਾਲ।
ਹਾਂ
ਚਲ ਤੈਨੂੰ ਛੱਡ ਦਿੰਨੇ ਆ, ਇੰਨੀ ਬਹੁਤ ਬਣ ਗਈ ਨਾ ਉਹ ਲੱਭੀ ਇਹਦੇ ਨਾਲ ਜਿਹੜੀ ਬਣ ਗਈ
ਹਾਂ ਹਾਂ ਛੱਡ ਦੋ ਬਸ।
ਛੱਡਾਂਗੇ ਕੋਈ ਨਾ।
ਬਹੁਤ ਆ।
ਚਾਚਾ ਹੁਣ ਤਾਂ ਇੰਨੀ ਤੇ ਕੁੱਟ ਤਾਂ ਖਾਏ ਲਈ, ਮੁਰਗਾ ਖਾਣਾ ਤੈਂ?
ਖਵਾ ਦੋ ਅੱਜ ਹੀ ਖਵਾ ਦੋ।
ਸਾਲਾ ਹਲੇ ਵੀ ਦੇਖੋ, ਹਲੇ ਵੀ ਮੁਰਗਾ ਖਵਾ ਦੋ।
ਉਹ ਚੱਲ ਕੋਈ
ਐਂ ਕਰੀ ਫਿਰ ਆਥਣੇ ਬਾਗਲ ਚ ਆ ਜੀ।
ਬਾਗਲ ਚੱਕ ਨੇ ਕਿੰਨੇ ਵਜੇ?
ਆ ਜੀ ਪੰਜ ਪੰਜ ਵਜੇ।
ਬਸ ਆ ਜੀ ਪੰਜ ਕੁ ਵਜੇ ਯਾਰ ਚਾਚਾ।
ਪੰਜ ਕੁ ਵਜੇ।
ਆਹੋ, ਬਣਾ ਲਾਂਗੇ, ਤੈਨੂੰ ਖਵਾ ਦਾਂਗੇ।
ਠੀਕ ਹੈ, ਪੰਜ ਕੁ ਵਜੇ ਆ ਜਾਵਾਂਗੇ।
ਅੱਗੇ ਤੋਂ ਨਾ ਪਰ ਇਹੋ ਜਿਹਾ ਕੰਮ ਕਰੀ।
ਨਾ ਨਾ, ਅੱਗੋਂ ਤੋਂ ਮੰਗ ਕੇ ਲੈ ਲਿਆ ਕਰੂੰਗਾ, ਪਰ ਐ ਨਹੀਂ ਆਉਂਦਾ।
ਹਾਂ ਹਾਂ, ਆ ਜਾ ਆ ਜੀ ਫਿਰ ਹੁਣ ਘਰੇ ਵਾ ਜੀ ਸਿੱਧਾ।
ਹਾਂ, ਘਰੇ ਜਾਊਂਗਾ।
ਚਾਚੇ ਦੇ ਚਪੇੜੇ ਖਾਏਗਾ।
ਹਾਂ, ਘਰੇ ਜਾ।
ਚਲ ਆਇਆ ਫਿਰ ਮੁਰਗਾ ਵੀ ਬਣਨ ਵਾਲਾ ਹੋਗਾ। ਚਾਚਾ ਆਈ ਨਹੀਂ ਉਹ ਕਿਹਾ ਸੀ ਵੀ ਆ ਜੀ, ਆਈ ਨਹੀਂ ਹੈਗਾ।
ਉਹ ਭਤੀਜਾ ਬਣ ਗਿਆ।
ਆ ਜਾ ਆ ਜਾ ਚਾਚਾ, ਲੰਘਿਆ ਲੰਘਿਆ।
ਆ ਜਾ ਆ ਜਾ ਚਾਚਾ, ਲੰਘਿਆ
ਆਈਏ ਫਿਰ।
ਆ ਜਾ ਆ ਜਾ।
ਲੰਘਿਆ ਲੰਘਿਆ, ਆ ਜਾ ਆ ਜਾ ਉਰੇ ਆ ਜਾ, ਇੱਥੇ ਬਹਿ ਜਾ।
ਆ ਗਿਆ, ਆ ਗਿਆ, ਆ ਗਿਆ।
ਆ ਜਾ ਆ ਜਾ ਉਰੇ
ਕਿੱਥੇ ਜਿਉ?
ਆ ਆ ਦੇ।
ਆ, ਉਰੇ ਆ ਜਾ, ਉਰੇ ਬਹਿ ਜਾ, ਉਰੇ ਉਰੇ ਬਹਿ ਜਾ ਇੱਥੇ ਬਹਿ ਜਾ, ਬਹਿ ਜਾ ਉਰੇ।
ਆ ਗਿਆ, ਬਣਾ ਕੇ ਆਏ।
ਹੋਰ ਉਹਦਾ ਡਿੱਕੀ ਜਾਂਦੇ ਅਸੀਂ, ਤੂੰ ਆਈ ਨਹੀਂ ਹੈਗਾ।
ਅੱਛਾ, ਫੇਰ ਠੀਕ ਆ। ਹੁਣ ਆ ਗਏ। ਮੈਂ ਡੀਕਰਾ ਦੀ ਫੋਨ ਕਰਨ ਨੂੰ ਤੁਹਾਡੇ ਫੋਨ ਨਹੀਂ ਕਰਿਆ, ਮੈਂ ਆ ਹੀ ਗਿਆ।
ਉਹ ਹੋਰ ਕੁੱਤਾ ਹੀ ਭੌਂਕੀ ਜਾਂਦਾ, ਕੀ ਕਰੀਏ?
ਹੋਰ ਆ ਕੁੱਤਾ ਭੌਂਕ ਰਿਹਾ ਤੁਹਾਡਾ।
ਉਹ ਮੀਂਹ ਕਰਕੇ ਲੇਟ ਹੋ ਗਿਆ ਕੰਮ ਸਾਡਾ, ਉਹਨੂੰ ਪੁੱਛ ਕਿੰਨਾ ਟਾਈਮ ਲੱਗ ਗਿਆ ਨਾ ਕੀ ਆ ਦੇ ਤੇਰਾ ਭਾਂਡਾ ਰੱਖਿਆ ਪਿਆ ਚਮਚਾ ਚੁਮਚਾ, ਉਹ ਚਮਚਾ ਅੜਜਾ ਦਾ ਥੱਲੇ ਸਾਡਾ, ਕੀ ਕਰੀਏ ਨਾ।
ਹੋਰ ਮੀਂਹ ਕਰਕੇ ਹੋ ਗਿਆ। ਪਾੜ ਗਿਆ ਫਿਰ ਮੱਟੀ ਮੁੱਟੀ ਚ ਪਾ ਤਾਂ ਲਓ, ਇਹ ਚ ਪਾਈ ਨੀ। ਪਾਓ ਫਿਰ ਯਾਰ।
ਉਹ ਦੂਜਾ ਮੁੰਡਾ ਘਰਾਟ ਨਹੀਂ ਲੰਘ ਗਿਆ, ਉਹ ਆਈ ਨਹੀਂ।
ਅੱਛਾ, ਹਾਂ, ਉਹ ਆਇਆ ਨੀ ਭਾਰੀ ਆ ਦੀਕਾ।
ਉਹ ਹੋਰ ਤੈਨੂੰ ਡੀ ਡੀ ਕਰਾ ਦੇ, ਕਿੰਨਾ ਟਾਈਮ ਹੋ ਗਿਆ ਉਰੇ, ਆਈ ਨਹੀਂ।
ਹੋਰ ਚੱਲ ਹੁਣ ਆ ਗਏ, ਹੁਣ ਪਾ ਲਓ ਫਿਰ, ਹੁਣ ਖਾ ਲੈਂਦੇ ਆ।
ਹੋਰ ਚੱਲ ਬਹਿ ਜਾ ਬਹਿ ਜਾ, ਕੋਈ ਨਹੀਂ ਬਣਾਉਣੇ ਆ, ਖੜ ਜਾਂਦੇ ਫਿਰ ਪਾਉਣੇ ਆ। ਬਹਿ।